ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਸਪੈਸ਼ਲ ਗਿਫਟਡ ਕਾਰ। ਕੁਝ ਫੈਮਲੀਆਂ ਦਾ ਬਜਟ ਘੱਟ ਹੁੰਦਾ, ਰੇਟ ਵੀ ਘੱਟ ਲਾਣਾ ਚਾਹੁੰਦੇ ਨੇ ਤੇ ਗੱਡੀ ਵੀ ਡੀਜ਼ਲ ਵਾਲੀ ਲੈਣਾ ਚਾਹੁੰਦੇ ਨੇ ਤੇ ਗੱਡੀ ਵੀ ਸੈਡਾਨ ਲੈਣਾ ਚਾਹੁੰਦੇ ਨੇ, ਤਾਂ ਆਪਣੇ ਕੋਲੇ ਅੱਜ ਇੱਕ well maintain first owner car Punjab number Ford ਦੀ ਫੀਸਤਾ ਕਾਰ ਆ ਗਈ ਆ। ਰੇਟ ਬਹੁਤ ਘੱਟ ਆ। ਜੇ ਅੱਗੇ ਪੇਪਰ ਐਕਸਟੈਂਡ ਕਰਾਣੇ ਤਾਂ ਖਰਚਾ ਤੁਹਾਡਾ ਹੋਊਗਾ ਜੇ ਐਕਸਟੈਂਡ ਕਰਾਉਣਾ ਚਾਹੁੰਦੇ ਹੋ। ਪਹਿਲਾਂ ਆਪਣਾ ਪਤਾ ਕਰ ਲਓ ਵੀਰੇ note, Dhuri car Bazar, M K bypass road, opposite smart point T V S agency, ਸ਼ਹਿਰ ਲੋਕੇਸ਼ਨ ਧੂਰੀ। ਇਹ ਗੱਡੀ ਆ ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ ਧੂਰੀ ਦਾ, ਫਸਟ ਓਨਰ ਕਾਰ ਆ। ਗੱਡੀ ਚੈੱਕ ਕਰਾ ਦਿਓ ਕੰਡੀਸ਼ਨ। ਦੇਖੋ, ਕੰਡੀਸ਼ਨ ਪੂਰੀ ਲਾਜਵਾਬ ਆ, ਵਧੀਆ ਕਾਰ ਆ। ਇਸ ਰੇਂਜ ਵਿੱਚ ਆਪਾਂ ਗਾਰੰਟੀ ਲੈਂਦੇ ਆ, ਇਸ ਰੇਂਜ ਦੀ ਗੱਡੀ ਤੁਹਾਨੂੰ ਮਿਲਣੀ ਨਹੀਂ। ਟਾਇਰ ਟੱਪਾ ਵਧੀਆ ਗੱਡੀ ਦਾ, ਪੂਰੀ ਵੈਲ ਮੇਨਟੇਨ ਕਾਰ। ਦੇਖੋ, ਇੰਜਣ ਦੀ ਕਈ ਵਾਰ ਲੱਗਦੀ ਆ, ਕਈ ਵੀਰ ਕਹਿੰਦੇ ਨੇ ਵੀ ਇੰਜਣ ਦੀ ਦਿੱਕਤ ਹੁੰਦੀ ਆ ਫੋਰਡ 'ਚ, ਤਾਂ ਇਹ ਵੀਰੇ ਇੰਜਣ ਦੀ ਪੂਰੀ ਸਫੀਸ਼ੀਐਂਟ ਕਾਰ ਆ। ਪਹਿਲਾਂ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇੰਜਣ ਹੀ ਸਟਾਰਟ ਕਰਕੇ ਦਿਖਾ ਦਾਂਗੇ, ਕਿਸੇ ਦੇ ਮਨ 'ਚ ਸ਼ੰਕਾ ਨਾ ਰਹਿ ਜੇ ਵੀ ਕਿਤੇ ਇੰਜਣ ਦੀ ਮਾੜੀ ਗੱਡੀ ਨਾ ਹੋਵੇ। ਆਓ ਜੀ, ਗੱਡੀ ਕਰੋ ਚੈੱਕ, ਸਟਾਰਟਿੰਗ ਸਟੂਟਿੰਗ ਆਪਾਂ ਸਾਰਾ ਕੁਝ ਗੱਡੀ ਦਾ ਚੈੱਕ ਕਰਾ ਦਿੰਦੇ ਆ ਤੁਹਾਨੂੰ। ਘਰੇਲੂ ਕਾਰ ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਇਹ ਵੇਰੀਐਂਟ ਆ। ਕੰਡੀਸ਼ਨ ਚੈੱਕ ਕਰੋ ਇੰਜਣ ਦੀ। ਲਓ ਜੀ, ਹਜੇ ਚੱਲ ਕੇ ਆਈ ਆ, ਕੋਈ ਬਲੋ ਨਹੀਂ, ਕਿਸੇ ਪਾਸੇ ਵੀ ਛਿੱਟਾ ਨਹੀਂ, ਮਕੈਨਿਕਲੀ ਸਾਰੇ ਪਾਸਿਓਂ ਹੀ ਓਕੇ ਕੰਡੀਸ਼ਨ ਕਾਰ ਆ। ਬਾਡੀ ਬੁੱਡੀ ਲਾਈਨ ਦੀ ਪੂਰੀ ਵਧੀਆ ਕਾਰ ਆ, ਜਿਵੇਂ ਆਈ ਆ ਕਾਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਲਾਈਟਾਂ ਲੂਟਾਂ ਵਗੈਰਾ ਨਵੀਆਂ ਵਰਗੀਆਂ ਨੇ, ਟਾਇਰ ਵੀ ਤੁਹਾਨੂੰ ਦੱਸ ਤੇ ਆਪਾਂ ਸੱਤਰ ਅੱਸੀ ਪਰਸੈਂਟ ਨੇ। ਵਿੱਚੋਂ ਇੰਟੀਰੀਅਰ ਚੈੱਕ ਕਰ ਲਓ। ਕਈ ਵਾਰ ਵੀਰ ਕਹਿੰਦੇ ਨੇ ਵੀ ਕਿ ਕਿਤੇ ਇੰਟੀਰੀਅਰ ਦੀ ਮਾੜੀ ਨਾ ਹੋਵੇ। ਲੋ, ਗੱਡੀ 'ਚ ਕੰਡੀਸ਼ਨ ਚੈੱਕ ਕਰ ਲਓ, ਹਜੇ ਜਿਵੇਂ ਆਈ ਆ ਉਵੇਂ ਐਜ਼ it ਕਾਰ ਆ, ਪਰ ਇਸ ਰੇਂਜ ਵਿੱਚ ਤੁਹਾਨੂੰ ਇੰਨੀ ਵਧੀਆ ਕਾਰ ਨਹੀਂ ਮਿਲਣੀ। ਕੰਡੀਸ਼ਨ ਚੈੱਕ ਕਰ ਲਓ ਜੀ, ਬੈਕ ਪੈਸੇਂਜਰ ਸੀਟਾਂ ਚੈੱਕ ਕਰ ਲਓ। ਡੱਗੀ ਦਿਖਾ ਦੀ ਕਾਰ ਲੋ, ਬੂਟ ਫਲੋਰ ਦੀ ਚੈੱਕ ਕਰਾ ਦਈਏ। ਪੀ ਵੀ ਉਨਾਹਠ ਧੂਰੀ ਦਾ ਨੰਬਰ ਆ ਗੱਡੀ ਦਾ। ਨੂੰ ਚੈੱਕ, ਕਿਸੇ ਪਾਸੇ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ, ਪੂਰੀ ਸੋਹਣੀ ਕਾਰ ਛੋਟੇ ਬਜਟ ਵਿੱਚ। ਜਿਹੜੇ ਕਿਸੇ ਭਰਾ ਨੇ ਗੱਡੀ ਲੈਣੀ ਹੈ ਤਾਂ ਉਹਨਾਂ ਵਾਸਤੇ ਛੋਟੇ ਬਜਟ ਵਾਲੀ ਕਾਰ ਆਪਣੇ ਕੋਲੇ ਅੱਜ ਫੋਰਡ ਦੀ ਫੀਸਟਾ। ਜਿਹੜੇ ਕਿ ਫੋਰਡ ਦੇ ਫੈਨ ਨੇ ਤਾਂ ਉਹਨਾਂ ਨੂੰ ਪਤਾ ਹੀ ਆ ਇਸ ਗੱਡੀ ਬਾਰੇ ਵੀ ਵਧੀਆ ਗੱਡੀ ਦੀ ਕੰਡੀਸ਼ਨ ਕਿਹੋ ਜਿਹੀ ਹੁੰਦੀ ਆ। ਦੇਖੋ, ਮੇਨ ਇੰਜਨ ਦੀ ਕੰਪਲੇਨ ਕਰਦੇ ਹੋ ਨਾ, ਇੰਜਨ ਦੀ ਤਾਂ ਪੂਰੀ ਟਿਪ ਟੌਪ, ਪੂਰੀ ਸੋਹਣੀ ਕਾਰ, ਏਸੀ ਊਸੀ ਸਾਰਾ ਕੁਝ ਗੱਡੀ ਦਾ ਹੈਗਾ, ਵਰਕ ਕਰਦਾ ਗੱਡੀ ਦਾ, ਪੂਰੀ ਫਰੰਟ ਫਰੰਟ ਦੀ ਪੂਰੀ ਸੋਹਣੀ ਕਾਰ ਆ। ਲੈ ਜਾਓ ਵੀਰੇ, ਥੋੜੇ ਟਾਈਮ ਲਈ ਕਾਰ ਆ। ਰੇਟ ਆਪਾਂ ਤੁਹਾਨੂੰ ਦੱਸਤਾ, ਰੇਟ ਆਪਾਂ ਦੁਬਾਰਾ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਿਰਫ ਪਚਾਸੀ ਹਜ਼ਾਰ ਦੀ ਕਾਰ ਆ। ਜੇ ਪੇਪਰ ਐਕਸਟੈਂਡ ਕਰਾਣੇ ਨੇ, ਅੱਗੇ ਕਰਾਣੇ ਨੇ ਤਾਂ ਤੁਹਾਡਾ ਖਰਚਾ ਹੋਊਗਾ ਉਹ ਵਿੱਚ ਤਕਰੀਬਨ ਵੀਹ ਕੁ ਹਜ਼ਾਰ ਦਾ ਲਗਭਗ ਸਮਥਿੰਗ ਖਰਚਾ ਹੋਊਗਾ, ਉਹ ਵਿੱਚ ਐਡ ਐਡ ਹੋ ਜਾਊਗਾ। ਬਾਕੀ ਇੰਸਪੈਕਸ਼ਨ ਦੀ, ਮੂਹਰੋਂ ਬੋਡੀ ਲਾਈਨ ਦੀ ਪੂਰੀ ਸਾਰੇ ਪਾਸਿਓਂ ਹੀ ਓਕੇ ਕਾਰ ਆ। ਇਸ ਰੇਂਜ 'ਚ ਤੁਹਾਨੂੰ ਡੀਜ਼ਲ ਗੱਡੀ ਬਹੁਤ ਘੱਟ ਮਿਲੂਗੀ, ਮਤਲਬ ਡੱਗੀ ਵਾਲੀ ਗੱਡੀ ਬਹੁਤ ਘੱਟ, ਬਹੁਤ ਘੱਟ ਚਾਂਸ ਨੇ। ਜੇ ਮਿਲੂਗੀ ਤਾਂ ਗੱਡੀ ਮਾੜੀ ਮਿਲੂਗੀ, ਪਰ ਪੂਰੀ ਇਹ ਸੋਹਣੀ ਕਾਰ ਆ। ਜੇ ਵੀਡੀਓ ਵਧੀਆ ਲੱਗਦੀ ਵੀਰੇ, ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਤਿਉਹਾਰਾਂ ਵਾਸਤੇ ਆਪਾਂ ਤੁਹਾਡੇ ਵਾਸਤੇ ਸਪੈਸ਼ਲ ਇਹ ਗਿਫਟਡ ਕਾਰ ਲੈ ਕੇ ਆਏ ਆ। ਮਿਲਦੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।